ਨਾਲ ਲਹੂ ਦੇ ਜਾਂਦਾ ਭਰਿਆ ਖਾਲ 84 ਦਾ, ਸਿੱਖ ਕੌਮ ਦੀ ਰੂਹ ਤੇ ਰਹੂ ਰੜਕਦਾ ਸਾਲ 84 ਦਾ। ਸਾਲ 84 ਸੀਨੇ 'ਚ ਸੱਲ ਹੈ ਤੇ ਇਹ 84 ਦੀ ਉਹ ਹੀ ਗੱਲ ਹੈ। ਉਸ ਵੇਲੇ ਜਦੋਂ ਸਿੱਖ ਕਤਲੇਆਮ ਅੰਜਾਮ ਦੇ ਦਿੱਤਾ ਗਿਆ, ਪੰਜਾਬ ਦੇ ਵਿੱਚ ਜਿੱਥੇ ਗਹਿਰਾ ਸਦਮਾ ਸੀਗਾ, ਸਿੱਖ ਕੌਮ ਤੇ ਮਨੁੱਖਤਾ ਦੇ ਦਰਦੀ ਜਿੱਥੇ ਪੀੜਾ ਚੋਂ, ਕਰੂਣਾ ਚੋਂ ਗੁਜ਼ਰ ਰਹੇ ਸਨ, ਉਸ ਵੇਲੇ ਠੀਕ ਇੱਕ ਦਵੰਦ ਚੱਲ ਰਿਹਾ ਸੀ। ਉਹ ਦਵੰਦ ਕਿੱਥੇ ਸੀ? ਦਵੰਦ ਖੇਡਾਂ ਦੇ ਜਗਤ ਦੇ ਵਿੱਚ ਸੀ। ਦਰਅਸਲ ਕੀ ਹੈ ਕਿ ਕੁਝ ਦਿਨ ਬਾਅਦ ਉੜੀਸਾ ਦੇ ਕਟਕ ਦੇ ਵਿੱਚ ਨੈਸ਼ਨਲ ਚੈਂਪੀਅਨਸ਼ਿਪ ਸੀ basketball ਦੀ। ਉਹਨਾਂ ਦਿਨਾਂ ਦੇ ਵਿੱਚ basketball ਦੀ ਸਾਡੀ ਟੀਮ ਜਿਹੜੀ ਸੀ ਪੰਜਾਬ ਦੀ, ਉਹਦੀ ਤੂਤੀ ਬੋਲਦੀ ਸੀਗੀ। ਪਰ ਜੋ ਐਸੋਸੀਏਸ਼ਨ ਸੀ, ਯਾਨੀ ਪੰਜਾਬ basketball ਐਸੋਸੀਏਸ਼ਨ ਸੀ, ਉਹ ਦਵੰਦ ਦੇ ਵਿੱਚ ਸੀ, ਸ਼ਸ਼ੋਪੰਜ ਦੇ ਵਿੱਚ ਸੀ ਕਿ ਟੀਮ ਨੂੰ ਉੜੀਸਾ 'ਚ, ਕਟਕ 'ਚ ਘਲਾਇਆ ਜਾਵੇ ਜਾਂ ਨਾ। ਅਖੀਰ ਫੈਸਲਾ ਹੁੰਦਾ ਹੈ ਕਿ ਨਹੀਂ। ਪਰ ਇੱਧਰੋਂ ਰਾਜਸਥਾਨ ਚੋਂ ਆਏ ਖਿਡਾਰੀ ਕੁਝ ਹੋਰ ਸੋਚ ਰਹੇ ਸਨ। ਉਹ ਵੀ ਇੱਕ ਪੀੜਾ ਚੋਂ ਗੁਜ਼ਰ ਰਹੇ ਸਨ, ਇੱਕ ਵੇਦਨਾ ਚੋਂ ਗੁਜ਼ਰ ਰਹੇ ਸਨ, ਪਰ ਨਾਲ ਕੁਝ ਹੋਰ ਚੱਲ ਰਿਹਾ ਸੀਗਾ। ਉਹ ਖਿਡਾਰੀ ਕੌਣ ਸਨ? ਉਹ ਖਿਡਾਰੀ ਸਨ ਚੀਮਾ ਬ੍ਰਦਰਸ। ਜੀ ਹਾਂ, ਸੱਜਣ ਸਿੰਘ ਚੀਮਾ, ਕੁਲਦੀਪ ਸਿੰਘ ਚੀਮਾ। ਸੱਜਣ ਸਿੰਘ ਚੀਮਾ ਦੇ ਜ਼ਿਹਨ ਦੇ ਵਿੱਚ ਇੱਕ ਜਲਜਲਾ ਸੀਗਾ, ਸੋਚਾਂ ਦੇ ਵਿੱਚ ਵਾਵਰੋਲੇ ਉੱਠ ਰਹੇ ਸਨ। ਉਹ ਸੋਚ ਰਹੇ ਸਨ ਕਿ ਜੇਕਰ ਅਸੀਂ ਖੇਡਣ ਨਹੀਂ ਜਾਂਦੇ ਤਾਂ ਇਹਦਾ ਮੈਸੇਜ ਬਹੁਤ ਗਲਤ ਜਾਏਗਾ। ਮੈਸੇਜ ਗਲਤ ਇਉਂ ਜਾਏਗਾ ਕਿ ਸ਼ਾਇਦ ਸਿੱਖ ਕੌਮ ਮਾਯੂਸ ਹੀ ਨਹੀਂ ਹੋਈ, ਸਦਮਾ ਗ੍ਰਸਤ ਹੀ ਨਹੀਂ ਹੋਈ, ਉਹ ਡਰ ਵੀ ਗਈ ਆ। ਸੱਜਣ ਸਿੰਘ ਚੀਮਾ ਬਤੌਰ ਇੰਸਪੈਕਟਰ ਉਦੋਂ ਤੱਕ ਭਰਤੀ ਹੋ ਚੁੱਕੇ ਸਨ। ਸ਼ਾਨਦਾਰ ਉਹਨਾਂ ਦੀ ਖੇਡ ਜਿਹੜੀ ਹੈ, ਉਹਨਾਂ ਨੂੰ ਇੱਕ ਮੁਕਾਮ ਬਖਸ਼ ਚੁੱਕੀ ਸੀਗੀ। ਇੰਡੀਆ ਟੀਮ ਦੀ ਕਪਤਾਨੀ ਕਰ ਚੁੱਕੇ ਸਨ। ਅਖੀਰ ਉਹ ਫੈਸਲਾ ਕਰਦੇ ਆ ਕਿ ਅਸੀਂ ਖੇਡਣ ਜਾਵਾਂਗੇ, ਖੇਡਣ ਤਾਂ ਜਾਣਾ ਹੀ ਜਾਣਾ ਹੈ। ਕੁਝ ਖਿਡਾਰੀ ਡਰੂ ਹੁੰਦੇ ਨੇ, ਉਹਨਾਂ ਦਾ ਕਹਿ ਲਓ ਕਿ ਅੰਤਰਦਵੰਦ ਜਿਹੜਾ ਹੈ ਨਾ, ਉਹਨਾਂ ਨੂੰ ਫਸਾ ਕੇ ਰੱਖ ਗਿਆ। ਪਰ ਨਾਲ ਭਰਾ ਸ਼ੁਰੂ ਹੋ ਗਿਆ ਕਿ ਚੱਲ ਬਈ ਮਿੱਤਰਾ, ਮੈਂ ਚੱਲੂੰਗਾ ਤੇਰੇ ਨਾਲ। ਫਿਰ ਹੋਰ ਕੁਝ ਲਾਗੇ ਬੰਨੇ ਦੇ ਖਿਡਾਰੀ, ਉਹਨਾਂ ਨੇ ਕਿਹਾ ਕਿ ਚੱਲਾਂਗੇ। ਯਾਨੀ ਇਸ ਤਰ੍ਹਾਂ ਕਰਦਿਆਂ ਕਰਦਿਆਂ ਇੱਕ ਪੂਰੀ ਦੀ ਪੂਰੀ ਟੀਮ ਤਿਆਰ ਹੋ ਗਈ ਚਾਲੇ ਪਾਉਣ ਵਾਸਤੇ ਕਿ ਖੇਡਣ ਜਾਵਾਂਗੇ, ਤੇ ਜਾਵਾਂਗੇ ਵੀ ਸ਼ਾਨ ਦੇ ਨਾਲ। ਇਹ ਨਹੀਂ ਹੈ ਕਿ ਡਰ ਕੇ, ਲੁਕ ਕੇ, ਛਿਪ ਕੇ ਉੱਥੇ ਪਹੁੰਚਾਂਗੇ। ਤਿਆਰੀਆਂ ਹੁੰਦੀਆਂ ਨੇ। ਉਦੋਂ ਬਿਸਤਰ ਬੰਨ ਹੁੰਦੇ ਸਨ। ਬਿਸਤਰਾ ਬੰਨ੍ਹ ਕੇ ਜਿਵੇਂ ਫੌਜੀ ਨਾਲ ਜਾਂਦੇ ਆ, ਤਾਂ ਫਿਰ ਫੈਸਲਾ ਹੋਇਆ ਕਿ ਅਸੀਂ ਇਸ ਤਰ੍ਹਾਂ ਜਾਵਾਂਗੇ।
کس طرح جاواں گے؟ کہ ਬਿਸਤਰਬੰਦ ਦੇ ਵਿੱਚ ਸ਼ਸਤਰ ਰੱਖ ਕੇ ਜਾਵਾਂਗੇ। ਤੇ ਦੱਸਦੇ ਆ ਕਿ ਸੱਜਣ ਸਿੰਘ ਚੀਮਾ ਨੇ ਉਹਨਾਂ ਦਿਨਾਂ ਦੇ ਵਿੱਚ ਪਹਿਲੀ ਵਾਰ ਦਸਤਾਰ ਸਜਾਈ ਤੇ ਦਸਤਾਰ ਵੀ ਪੀਲੇ ਰੰਗ ਦੀ, ਤੇ ਸਪੈਸ਼ਲ ਕੁੜਤਾ ਸਵਾ ਲਿਆ ਕਿ ਸਾਡੀ ਜੇਹੜੀ ਦਿੱਖ ਆ, ਸਾਡੀ ਜੇਹੜੀ ਪਛਾਣ ਆ, ਅਸੀਂ ਉਹਨੂੰ ਲੁਕਾ ਕੇ ਨਹੀਂ ਜਾਣਾ, ਅਸੀਂ ਉਹਨੂੰ ਠੋਕ ਵਜਾ ਕੇ ਜਾਣਾ। ਗੱਡੀ 'ਚ ਸਵਾਰ ਹੁੰਦੇ ਨੇ ਖਿਡਾਰੀ, ਪਹੁੰਚਦੇ ਆ ਕਟਕ ਦੇ ਵਿੱਚ, ਮਾਹੌਲ ਉਹਨਾਂ ਦੇ ਵਿਰੋਧ ਦਾ ਹੀ ਆ। ਖੈਰ, ਲੀਗ ਗੇੜ ਦੇ ਵਿੱਚ ਖੇਡਦਿਆਂ ਮੀਂਹ ਦੇ ਕਾਰਨ ਮੈਦਾਨ ਸਲਿੱਪਰੀ, ਬਹੁਤ ਸਾਰੇ ਖਿਡਾਰੀ ਜੇਹੜੇ ਆ ਉਹ ਚੋਟਗ੍ਰਸਤ ਹੋ ਜਾਂਦੇ ਆ, ਸੱਟਗ੍ਰਸਤ ਹੋ ਜਾਂਦੇ ਆ। ਉਹਨਾਂ ਦੇ ਵਿੱਚ ਸੱਜਣ ਸਿੰਘ ਚੀਮਾ ਵੀ ਸ਼ਾਮਲ ਸਨ। ਪਰ ਉਹਨਾਂ ਦਾ ਜੇਹੜਾ ਅਗਲਾ ਮੈਚ ਸੀ, ਉਹ ਮੈਚ ਸੀ ਮਹਾਰਾਸ਼ਟਰ ਦੇ ਨਾਲ। ਬੜਾ ਹੀ ਮਹੱਤਵਪੂਰਨ ਮੈਚ, ਪਰ ਉੱਥੋਂ ਦਾ ਮਾਹੌਲ ਇਹਨਾਂ ਲਈ ਸਾਜ਼ਗਾਰ ਨਹੀਂ ਸੀ। ਸਿੱਖ ਵਿਰੋਧੀ ਨਾਅਰੇ ਗੂੰਜ ਰਹੇ ਸਨ, ਹੂਟਿੰਗ ਹੋ ਰਹੀ ਸੀ। ਜਦੋਂ ਜਦੋਂ ਵੀ ਮੈਚ ਚੱਲਦਾ, ਦੇਸ਼ ਧਰੋਹੀ ਕਿਹਾ ਜਾਂਦਾ, ਸਰਦਾਰੋ ਗਦਾਰੋ ਨਿਕਲ ਜਾਓ, ਐਸੀ ਹੂਟਿੰਗ ਹੁੰਦੀ, ਐਸੀ ਨਾਅਰੇਬਾਜ਼ੀ ਹੁੰਦੀ। ਪਰ ਇਹਨਾਂ ਸਿਰੜੀਆਂ ਨੇ ਕੁਝ ਹੋਰ ਹੀ ਧਾਰਿਆ ਸੀਗਾ। ਸੱਜਣ ਸਿੰਘ ਚੀਮਾ, ਕੁਲਦੀਪ ਸਿੰਘ ਚੀਮਾ, ਪਰਮਦੀਪ ਸਿੰਘ, ਜਗਰੂਪ ਸਿੰਘ ਬਰਾੜ। ਜਗਰੂਪ ਸਿੰਘ ਬਰਾੜ, ਮੈਂ ਤੁਹਾਨੂੰ ਦੱਸ ਦੇਵਾਂ, ਅੱਜ ਕੱਲ੍ਹ ਕੈਨੇਡਾ ਦੀ ਸਿਆਸਤ ਦੇ ਵਿੱਚ ਛਾਏ ਹੋਏ ਨੇ। ਪਰਮਦੀਪ ਸਿੰਘ ਵੀ ਪੰਜਾਬ ਪੁਲਿਸ ਦੇ ਵਿੱਚ ਹੋਇਆ ਕਰਦੇ ਸਨ। ਖਿਡਾਰੀ ਬਹੁਤ ਚੋਟੀ ਦੇ ਸੀਗੇ, ਪਰ ਉੱਥੋਂ ਦਾ ਮਾਹੌਲ ਬਿਲਕੁਲ ਹੀ ਉਲਟ। ਪਰ ਸੂਰਮੇ, ਯੋਧੇ, ਦ੍ਰਿੜ ਇਰਾਦਿਆਂ ਵਾਲੇ ਹਮੇਸ਼ਾ ਲਹਿਰਾਂ ਦੇ ਉਲਟ ਤੈਰਿਆ ਕਰਦੇ ਆ। ਖੈਰ, ਸੱਟ ਨੇ ਪੇਸ਼ ਨਾ ਜਾਣ ਦਿੱਤੀ। ਮੈਚ ਮਹਾਰਾਸ਼ਟਰ ਦੇ ਨਾਲ ਆ, 7 ਮਿੰਟ ਬਾਕੀ ਆ। ਮਹਾਰਾਸ਼ਟਰ ਦੇ ਵਿੱਚ ਪਤਾ ਕੌਣ ਖੇਡ ਰਿਹਾ? ਗੁਲਾਮ ਅੱਬਾਸ ਮੁੰਤਾਸਿਰ। ਜੀ ਹਾਂ, ਜਦੋਂ ਤੁਸੀਂ ਬਾਸਕਟਬਾਲ ਦੇ ਇਤਿਹਾਸ ਦੇ ਹੁਣ ਤੱਕ ਦੇ ਪੰਜ ਇੰਡੀਅਨ ਪਲੇਅਰ ਸਰਚ ਕਰੋਗੇ ਨਾ ਗੂਗਲ ਦੇ ਵਿੱਚ ਜਾ ਕੇ, ਮੁੰਤਾਸਿਰ ਸਰ ਤੁਹਾਨੂੰ ਚੌਥੇ ਨੰਬਰ ਤੇ ਮਿਲਣਗੇ। ਜੀ ਹਾਂ, ਪਹਿਲੇ ਨੰਬਰ ਤੇ ਖੁਸ਼ੀ ਰਾਮ ਜੀ, ਦੂਸਰੇ ਨੰਬਰ ਤੇ ਹਨੂਮਾਨ ਸਿੰਘ ਜੀ, ਤੀਸਰੇ ਨੰਬਰ ਤੇ ਅਜਮੇਰ ਸਿੰਘ ਜੀ, ਚੌਥੇ ਨੰਬਰ ਤੇ ਮੁੰਤਾਸਿਰ ਸਰ ਤੇ ਪੰਜਵੇਂ ਨੰਬਰ ਤੇ ਕੌਣ, ਮੈਂ ਤੁਹਾਨੂੰ ਦੱਸੂੰਗਾ ਅਖੀਰ ਦੇ ਵਿੱਚ। ਖੈਰ, ਮਹਾਰਾਸ਼ਟਰ ਦਾ ਦਬਦਬਾ ਹੈ। ਸੱਟ ਖਾ ਕੇ ਬੈਠੇ ਖਿਡਾਰੀ ਅੰਦਰੇ ਅੰਦਰ ਵਿਸ ਘੋਲ ਰਹੇ ਆ ਕਿ ਬਣ ਕੀ ਰਿਹਾ ਹੈ, ਪੰਜਾਬ ਪਛੜ ਰਿਹਾ ਹੈ। ਅਖੀਰ ਜੇਹੜੇ ਬਾਹਰ ਬੈਠੇ ਸੀ, ਜੋਸ਼ ਨਾਲ ਲਬਰੇਜ਼ ਹੋ ਕੇ ਟੁੱਟ ਕੇ ਪੈਂਦੇ ਆ, ਮੈਦਾਨ ਦੇ ਵਿੱਚ ਉਤਰਦੇ ਆ। 7 ਮਿੰਟਾਂ ਦੇ ਵਿੱਚ ਪੰਜਾਬ ਨੇ ਪਾਸਾ ਪਲਟ ਦਿੱਤਾ। ਤਗੜੀ ਟੀਮ ਮਹਾਰਾਸ਼ਟਰ ਜੇਹੜੀ ਹੈ, ਉਹ ਬਾਹਰ ਕਰ ਦਿੱਤੀ ਹੈ। ਫੇਰ ਕੁਆਟਰ, ਸੈਮੀ ਫਾਈਨਲ। ਪਰ ਇੱਕ ਗੱਲ ਇੱਥੇ ਬਹੁਤ ਮਹੱਤਵਪੂਰਨ ਹੋ ਜਾਂਦੀ ਹੈ, ਉਹ ਇਹ ਕਿ ਫਾਈਨਲ ਤੱਕ ਪਹੁੰਚਦਿਆਂ ਪਹੁੰਚਦਿਆਂ, ਇਨਫੈਕਟ ਸੈਮੀ ਤੱਕ ਪਹੁੰਚਦਿਆਂ ਪਹੁੰਚਦਿਆਂ ਮਾਹੌਲ ਬਦਲ ਚੁੱਕਾ ਸੀਗਾ।
ਖਿਡਾਰੀਆਂ ਦਾ ਜਜ਼ਬਾ ਵੇਖ ਕੇ, ਖਿਡਾਰੀਆਂ ਦਾ ਹੌਸਲਾ ਵੇਖ ਕੇ, ਖਿਡਾਰੀਆਂ ਦੀ ਦ੍ਰਿੜਤਾ ਵੇਖ ਕੇ ਉੱਥੋਂ ਦੇ ਲੋਕ ਜੇਹੜੇ ਕਿ ਸਿੱਖ ਵਿਰੋਧੀ ਨਾਅਰੇ ਲਾ ਕੇ ਚਿੜਾ ਰਹੇ ਸਨ, ਨਫ਼ਰਤੀ ਉੱਥੇ ਇਸ਼ਾਰੇ ਕਰ ਰਹੇ ਸਨ, ਉਹ ਵੀ ਫੈਨ ਹੋ ਗਏ। ਹਾਂ ਦੋਸਤੋ, ਦੁਨੀਆ ਜਿੱਤਣੀ, ਦਿਲ ਜਿੱਤਣੇ ਬਹੁਤ ਔਖੇ ਹੁੰਦੇ ਆ। ਮੈਚ ਤੇ ਫਿਰ ਚੱਲਦਿਆਂ 'ਚ ਇੱਕ ਨਾ ਇੱਕ ਟੀਮ ਜਿੱਤਦੀ ਆ, ਦਿਲ ਜਿੱਤਣੇ ਬਹੁਤ ਔਖੇ ਹੁੰਦੇ ਆ। ਇਹਨਾਂ ਨੇ ਨਾ ਸਿਰਫ ਉੱਥੇ ਮੈਚ ਜਿੱਤੇ, ਬਲਕਿ ਮੈਂ ਕਹੂੰਗਾ ਕਿ ਮੈਚ ਦਰ ਮੈਚ ਜਿੱਤਿਆ, ਬਲਕਿ ਦਿਲ ਦਰ ਦਿਲ ਵੀ ਜਿੱਤਿਆ। ਅਖੀਰ ਫਾਈਨਲ ਜਿੱਤਦੇ ਆ। ਉਹ ਖਿਡਾਰੀ ਜਿਨ੍ਹਾਂ ਨੂੰ ਐਸੋਸੀਏਸ਼ਨ ਉੱਥੇ ਭੇਜਣ ਦੇ ਵਿੱਚ ਹੀ ਕਿਤੇ ਨਾ ਕਿਤੇ ਦਵੰਦ ਦੇ ਵਿੱਚ ਸੀ, ਕਿਤੇ ਨਾ ਕਿਤੇ ਦੁਬਿਧਾ ਦੇ ਵਿੱਚ ਸੀ, ਉਹਨਾਂ ਖਿਡਾਰੀਆਂ ਨੇ ਜਾ ਕੇ ਇੱਕ ਉਲਟ ਮਾਹੌਲ ਦੇ ਵਿੱਚ 34 ਸਾਲ ਬਾਅਦ ਪੰਜਾਬ ਨੂੰ ਚੈਂਪੀਅਨ ਬਣਾਇਆ। ਜੀ ਹਾਂ, ਪੰਜਾਬ ਉੱਥੇ ਚੈਂਪੀਅਨ ਬਣਿਆ। ਇਹ ਇੱਕ ਐਸੀ ਘਟਨਾ ਹੈ ਜਿਸ ਘਟਨਾ ਨੂੰ ਅਸੀਂ ਕੁਝ ਮਿੰਟ ਦੀ ਵੀਡੀਓ ਦੇ ਵਿੱਚ ਨਹੀਂ ਸਮੇਟ ਸਕਦੇ। ਤੁਸੀਂ ਸੋਚ ਕੇ ਵੇਖੋ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ, ਕਿਸ ਤਰ੍ਹਾਂ ਦਾ ਡਰ ਹੈ, ਕਿਸ ਤਰ੍ਹਾਂ ਦਾ ਭੈ ਹੈ, ਕਿਸ ਤਰ੍ਹਾਂ ਦਾ ਖਿਡਾਰੀਆਂ ਦੇ ਅੱਗੇ ਕੈਰੀਅਰ ਹੈ, ਕਿਸ ਤਰ੍ਹਾਂ ਦਾ ਰਿਸਕ ਹੈ, ਪਰ ਉਹ ਸਾਰੀਆਂ ਚੀਜ਼ਾਂ ਨੂੰ ਦਰਕਿਨਾਰ ਕਰਕੇ ਨਾ ਸਿਰਫ ਉੱਥੇ ਪਹੁੰਚਦੇ ਆ, ਬਲਕਿ ਐਸੀ ਖੇਡ ਵਿਖਾਉਂਦੇ, ਐਸੀ ਖੇਡ ਵਿਖਾਉਂਦੇ ਆ ਕਿ ਪੰਜਾਬ ਉੱਥੇ ਸਿਰਫ ਚੈਂਪੀਅਨ ਨਹੀਂ ਬਣਦਾ, ਬਲਕਿ ਇੱਕ ਮੈਸੇਜ ਵੀ ਦਿੰਦਾ ਹੈ ਕਿ ਸਾਡੇ ਤੇ ਮੁਸੀਬਤਾਂ ਜਿੰਨੀਆਂ ਮਰਜ਼ੀ ਆ ਜਾਣ, ਕਹਿਰ ਜਿੰਨੇ ਮਰਜ਼ੀ ਟੁੱਟ ਪੈਣ, ਸਾਡਾ ਹੌਸਲਾ ਤਰੇੜਿਆ ਨਹੀਂ ਜਾ ਸਕਦਾ, ਸਾਡਾ ਹੌਸਲਾ ਜਿਹੜਾ ਤਿੜਕ ਨਹੀਂ ਸਕਦਾ। ਸੋ ਮੈਂ ਤੁਹਾਨੂੰ ਦੱਸ ਦੇਵਾਂ ਕਿ ਸੱਜਣ ਸਿੰਘ ਚੀਮਾ, ਜਿਹੜੇ ਬਹੁਤ ਹੱਦ ਤੱਕ ਇਸ ਵੇਲੇ ਲੋਕ ਜਾਣਦੇ ਹੋਣਗੇ ਆਮ ਆਦਮੀ ਪਾਰਟੀ ਦੇ ਲੀਡਰ ਦੇ ਤੌਰ ਤੇ, ਉਹ ਸੱਜਣ ਸਿੰਘ ਚੀਮਾ ਉਸ ਵੇਲੇ ਬਾਸਕਟਬਾਲ ਚੈਂਪੀਅਨ ਖਿਡਾਰੀ ਸੀਗੇ। ਤੇ ਪੰਜਵੇਂ ਨੰਬਰ ਦੇ, ਜੇ ਤੁਸੀਂ ਦੇਖੋਗੇ ਨਾ, ਹੁਣ ਤੱਕ ਦੇ ਇਤਿਹਾਸ ਦੇ ਪੰਜ ਇੰਡੀਅਨ ਚੋਟੀ ਦੇ ਬਾਸਕਟਬਾਲ ਪਲੇਅਰ, ਪੰਜਵੇਂ ਨੰਬਰ ਤੇ ਚੀਮਾ ਸਾਹਿਬ ਆ। ਚੀਮਾ ਸਾਹਿਬ ਮਲੋਟ ਆਏ ਸਨ, DSP ਹੁੰਦੇ ਸੀਗੇ ਉਦੋਂ, ਅਸੀਂ ਅੱਗੇ ਅੱਗੇ ਹੁੰਦੇ ਸੀ ਪੁਲਿਸ ਦੇ। ਮੈਨੂੰ ਯਾਦ ਆ, ਮਲੋਟ ਦੇ ਵਿੱਚ, ਗਿੱਦੜਬਾਹਾ ਦੇ ਵਿੱਚ ਬਾਸਕਟਬਾਲ ਦੀ ਮੋਢੀ ਇਹਨਾਂ ਨੇ ਗੱਡੀ। ਆਹ ਜਿਹੜਾ ਕੌਣੀ ਵਾਲਾ ਸਾਡਾ ਮੁੰਡਾ ਆ ਪਾਲ, ਜਿਹੜਾ NBA ਲਈ ਵੀ ਗਿਆ ਹੈ, ਉਹ ਇਸੇ ਕੋਟ ਦੀ ਪੈਦਾਇਸ਼ ਹੈ। ਮਤਲਬ ਕਿ ਸੱਜਣ ਸਿੰਘ ਚੀਮਾ ਜਿੱਥੇ ਵੀ ਗਏ, ਉਹਨਾਂ ਨੇ ਪਨੀਰੀ ਲਾਈ ਤੇ ਜਿਹੜੀ ਪਨੀਰੀ ਗਾਂਹ ਜਾ ਕੇ ਫਸਲ ਬਣਦੀ ਹੈ। ਇਹਨਾਂ ਦਾ ਪਿੰਡ ਹੈ ਸੁਲਤਾਨਪੁਰ ਲੋਧੀ ਦੇ ਨੇੜੇ ਦਬੂਲੀਆਂ। 60 ਘਰਾਂ ਦਾ ਮਸੀਂ ਪਿੰਡ ਆ ਉਹ, 60-70 ਘਰਾਂ ਦਾ ਲਾ ਲਓ। ਤੇ ਹੁਣ ਤੱਕ ਉੱਥੋਂ ਪੰਜ ਕੌਮਾਂਤਰੀ ਖਿਡਾਰੀ ਨਿਕਲੇ ਆ ਜੀ ਹਜ਼ੂਰ। ਤੇ ਕਮਾਲ ਦੀ ਗੱਲ ਇਹ ਆ ਕਿ 60 ਦੇ ਕਰੀਬ ਜੂਨੀਅਰ ਸੀਨੀਅਰ ਹੁਣ ਤੱਕ ਸਟੇਟ ਤੇ ਨੈਸ਼ਨਲ ਖੇਡ ਚੁੱਕੇ ਆ। ਉੱਥੇ ਕੋਰਟ ਇੰਨਾ ਸ਼ਾਨਦਾਰ ਆ, ਇੰਨਾ ਸ਼ਾਨਦਾਰ ਆ ਕਿ ਟ੍ਰੇਨਿੰਗ ਕਰਦੇ ਬੱਚਿਆਂ ਨੂੰ ਜਦੋਂ ਤੁਸੀਂ ਵੇਖੋਗੇ ਨਾ, ਅਸ਼ ਅਸ਼ ਕਰ ਉੱਠੋਗੇ। ਸੋ ਇਹ ਇੱਕ ਨਿੱਕੀ ਜਿਹੀ ਕਹਾਣੀ ਹੈ ਜਿਸ ਤੇ ਬਹੁਤ ਵੱਡੀ ਫਿਲਮ ਬਣਾਈ ਜਾ ਸਕਦੀ ਹੈ, ਜਿਸ ਤੇ ਇੱਕ ਕਿਤਾਬ ਲਿਖੀ ਜਾ ਸਕਦੀ ਹੈ। ਪਰ ਇਸ ਕਹਾਣੀ ਨੂੰ ਮੈਂ ਜਦੋਂ ਸੋਸ਼ਲ ਮੀਡੀਆ ਤੇ ਘੁੰਮਦੀ ਫਿਰਦੀ ਨੂੰ ਵੇਖਿਆ ਤੇ ਮੈਂ ਖੁਦ ਸੱਜਣ ਸਿੰਘ ਚੀਮਾ ਹੋਰਾਂ ਤੋਂ ਕਨਫਰਮ ਕਰਨ ਵਾਸਤੇ ਫੋਨ ਲਾਇਆ ਤਾਂ ਉਹਨਾਂ ਨੇ ਬਹੁਤ ਪਿਆਰ ਨਾਲ, ਸਤਿਕਾਰ ਨਾਲ ਮੈਨੂੰ ਗੱਲਬਾਤ ਦੱਸੀ ਤੇ ਨਾਲ ਦੱਸਿਆ ਕਿ ਉਹਨਾਂ ਦੇ ਪਿੰਡ ਹੁਣ ਫੇਰ ਟੂਰਨਾਮੈਂਟ ਹੋਣ ਜਾ ਰਿਹਾ। ਉਸ ਟੂਰਨਾਮੈਂਟ ਦੇ ਵਿੱਚ ਉਹਨਾਂ ਨੇ ਸੱਦਾ ਵੀ ਦਿੱਤਾ ਆਉਣ ਵਾਸਤੇ, ਪਰ ਜ਼ਰੂਰ ਜਾਵਾਂਗੇ। ਖੈਰ, ਤੁਹਾਨੂੰ ਇਹ ਮੇਰੀ ਅਰਜ਼ੋਈ ਆ, ਤੁਹਾਨੂੰ ਇਹ ਮੇਰੀ ਅਰਜ਼ ਆ ਕਿ ਇਸ ਵੀਡੀਓ ਨੂੰ ਥੋੜ੍ਹਾ ਜਿਹਾ ਦੱਬ ਕੇ ਸ਼ੇਅਰ ਕਰ ਦਿਓ ਯਾਰ। ਇਹ ਘਟਨਾ ਸਾਡੀ ਲੋਕਾਂ ਤੱਕ ਪਹੁੰਚਣੀ ਚਾਹੀਦੀ ਆ, ਹਰੇਕ ਪੰਜਾਬੀ ਤੱਕ ਪਹੁੰਚਣੀ ਚਾਹੀਦੀ ਆ, ਤਾਂ ਕਿ ਸੱਜਣ ਸਿੰਘ ਚੀਮਾ ਵਰਗੇ ਜਿਹੜੇ ਲੈਜੈਂਡ ਬੰਦੇ ਆ, ਉਹਨਾਂ ਨੂੰ ਹੌਸਲਾ ਹੋਵੇ ਕਿ ਅੱਜ ਵਾਲੀ ਪੀੜ੍ਹੀ ਵੀ ਉਹਨਾਂ ਦੀਆਂ ਕੀਤੀਆਂ ਕਿਰਤਾਂ ਦੀ ਕਦਰ ਕਰਦੀ ਆ। ਖੈਰ, ਤੁਸੀਂ ਕਰੋ ਸ਼ੇਅਰ ਇਸ ਵੀਡੀਓ ਦ੍ਰਿਸ਼ ਦੇ ਨਾਲ ਜੋ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਸੱਜਣ ਸਿੰਘ ਚੀਮਾ ਦੇ ਪਿੰਡ ਦੇ ਕੋਰਟ ਦਾ, ਜਿੱਥੇ ਤੜਕ ਫੜਕ ਵਾਲੇ ਗੀਤ ਨਹੀਂ ਜੇ ਚੱਲਦੇ ਜਿੰਮਾਂ ਵਾਂਗੂ, ਜਿੱਥੇ ਸ਼ਬਦ ਕੀਰਤਨ ਚੱਲਦਾ ਹੈ ਪ੍ਰੈਕਟਿਸ ਦੇ ਦੌਰਾਨ। ਅਗਲੀ ਵਾਰ ਫਿਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤਾਂ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।